ਜਦੋਂ ਗਲਤੀ ਹੋ ਰਹੀ ਹੈ, ਇਹਦਾ ਮਤਲਬ ਤੁਸੀਂ ਸਹੀ ਜਾ ਰਹੇ ਹੋ, ਕਿਉਂਕਿ ਤੁਸੀਂ ਕੁਝ ਕਰ ਰਹੇ ਹੋ। ਜੇ ਮੈਂ ਅੱਜ ਸੱਸ ਹਾਂ, ਆਪਾਂ ਹਰ ਇੱਕ ਵਿਸ਼ਾ ਸਾਂਝਾ ਕਰਾਂਗੇ ਜੀ, gurbani ਦਾ, ਇਹਨਾਂ ਲਿਖਤਾਂ ਦਾ, ਇਤਿਹਾਸ ਦਾ, ਸਮਾਜਿਕ ਉਦਾਹਰਨਾਂ, ਪਰਿਵਾਰਕ ਉਦਾਹਰਨਾਂ। ਜੇ ਅੱਜ ਮੈਂ ਸੱਸ ਹਾਂ, ਅੱਜ ਮੈਂ ਨੂੰਹ ਦੇ ਸਿਰ ਤੇ ਖਲੋਤੀ ਹਾਂ ਵੀ ਤੂੰ ਗਲਤੀਆਂ ਕਿਉਂ ਕਰੀ ਜਾਂਦੀ ਹੈ, ਚੀਜ਼ ਖਰਾਬ ਕਿਉਂ ਕਰੀ ਜਾਂਦੀ ਹੈ। ਤੁਸੀਂ ਕਿਸੇ ਵੀ ਬੰਦੇ ਦੇ ਸਿਰ ਤੇ ਖੜ੍ਹ ਜਾਓ ਨਾ ਜੀ, ਉਹ ਕੰਮ ਨਹੀਂ ਕਰ ਸਕਦਾ। ਜੇ ਇੱਥੇ ਕੋਈ ਖੜ੍ਹ ਜਾਏ ਨਾ, ਤੂੰ ਅਰਥ ਕਰਕੇ ਦਿਖਾ, ਅਸੀਂ ਅਰਥ ਨਹੀਂ ਕਰ ਸਕਦੇ, ਸਿਰ ਤੇ ਖਲੋ ਜਾਏ, ਚਾਹੇ ਬੰਦਾ ਜਿੰਨਾ ਮਰਜ਼ੀ ਪਰਫੈਕਟ ਹੋਏ। ਜੇ ਸੱਸ ਕਹੇ ਨਾ ਵੀ ਧੀਏ ਕੋਈ ਗੱਲ ਨਹੀਂ, ਉਹ ਮੈਂ ਧੀ ਵਿਆਹੀ ਹੈ, ਮੈਂ ਧੀ ਨਾਲ ਗੱਲਾਂ ਕਰਦੀ ਹੈ, ਉਹ ਰੋਜ਼ ਕੁਝ ਨਾ ਕੁਝ ਤੋੜਦੀ ਰਹਿੰਦੀ ਹੈ। ਤੂੰ ਵੀ ਤੇ ਆਖਰਕਾਰ ਕਿਸੇ ਦੀ ਧੀ ਹੈ, ਤੂੰ ਮੇਰੀ ਨੂੰਹ ਨਹੀਂ, ਤੂੰ ਮੇਰੀ ਧੀ। ਅੱਜ ਕੋਈ ਚੀਜ਼ ਖਰਾਬ ਹੋ ਗਈ, ਕੋਈ ਗੱਲ ਨਹੀਂ, ਮੈਂ ਆਪਣੀ ਜਵਾਨੀ 'ਚ ਬਹੁਤ ਕੁਝ ਨੁਕਸਾਨ ਕਰਦੀ ਰਹੀ ਹਾਂ, ਉਹ ਹੌਸਲਾ ਹੋ ਜਾਏਗਾ। ਬੜੇ ਧਿਆਨ ਨਾਲ ਸੁਣਿਓ, ਅੱਜ ਅਸੀਂ gurbani ਪੜ੍ਹਨ ਲਈ ਨਾ ਜੀ ਲੋਕਾਂ ਦੇ ਕੌਨਫੀਡੈਂਸ ਖੋਹ ਲਏ, ਹੱਲਾਸ਼ੇਰੀ ਖਤਮ ਕਰ ਦਿੱਤੀ। ਅੱਜ ਕੋਈ ਪਾਠ ਕਰਨ ਲੱਗਦਾ, ਉਹਦੇ ਉੱਤੇ ਅਸੀਂ ਇਹੋ ਜਿਹਾ ਰੋਹਬ ਜਮਾ ਦਿੱਤਾ, ਉਹਨੂੰ ਇਹੋ ਜਿਹਾ ਪ੍ਰੈਸ਼ਰ 'ਚ ਪਾ ਦਿੱਤਾ, ਉਹਦੇ ਤੇ ਇਹੋ ਜਿਹੀਆਂ ਪਾਬੰਦੀਆਂ ਜੋੜ ਦਿੱਤੀਆਂ, ਉਹ ਬੰਦਾ ਕਹਿੰਦਾ ਯਾਰ ਵੀ ਉਹਨੂੰ ਹੌਸਲਾ ਦੇ ਦਿਓ, ਉਹ ਕੋਈ ਗੱਲ ਨਹੀਂ। ਬੱਚਾ ਕੱਚੀ ਪੈਨਸਲ ਲੈ ਕੇ ਗਲਤੀਆਂ ਕਰਦਾ, ਪੈਨ ਤੇ ਬਾਅਦ 'ਚ ਫੜਾਇਆ ਜਾਂਦਾ ਹੈ। ਤੁਸੀਂ ਸ਼ੁਰੂ ਕੀਤਾ ਭੈਣ ਜੀ ਪਾਠ, ਵੀਰ ਜੀ ਤੁਸੀਂ ਸ਼ੁਰੂ ਕੀਤਾ, ਕੋਈ ਗੱਲ ਨਹੀਂ, ਅੱਜ ਗਲਤੀ ਹੋ ਗਈ, ਕਰੋ ਅੱਗੇ ਅੱਗੇ ਤੁਸੀਂ ਸਿੱਖੋਗੇ। ਪਰ ਅਸੀਂ ਪ੍ਰੈਸ਼ਰ ਬਣਾ ਦਿੱਤਾ, ਇਹੋ ਜਿਹਾ ਮਾਹੌਲ ਬਣਾ ਦਿੱਤਾ ਜਿਹਦੇ ਨਾਲ ਸਾਡੇ ਬੇਨਤੀ ਹੈ ਜੀ, ਇਹ ਗੱਲ ਨੂੰ ਅਸੀਂ ਫੀਲ ਕਰਦੇ ਹਾਂ, ਗੁਰੂ ਘਰਾਂ 'ਚ ਰਹਿੰਦੇ ਹਾਂ ਅਸੀਂ, ਸਾਡੇ ਨੌਜਵਾਨ ਬੱਚੇ ਟੁੱਟ ਗਏ ਜੀ। ਬੱਚੇ ਨੂੰ ਕੌਨਫੀਡੈਂਸ ਦੇ ਦਿਓ, ਕੋਈ ਗੱਲ ਨਹੀਂ, ਗਲਤੀ ਹੋਈ ਹੈ, ਕੋਈ ਗੱਲ ਨਹੀਂ, ਠੀਕ ਹੋ ਜਾਏਗੀ, ਕਰੋ। ਦੁਨੀਆ ਦਾ ਕਿਹੜਾ ਕੰਮ ਹੈ ਜਿਹਦੇ ਵਿੱਚ ਗਲਤੀ ਨਹੀਂ ਹੁੰਦੀ? ਜਦੋਂ ਗਲਤੀ ਹੋ ਰਹੀ ਹੈ, ਇਹਦਾ ਮਤਲਬ ਤੁਸੀਂ ਸਹੀ ਜਾ ਰਹੇ ਹੋ, ਕਿਉਂਕਿ ਤੁਸੀਂ ਕੁਝ ਕਰ ਰਹੇ ਹੋ। ਜਦੋਂ ਗਲਤੀ ਹੋ ਗਈ, ਉਹਦਾ ਮਤਲਬ ਹੈ ਤੁਸੀਂ ਸਹੀ ਜਾ ਰਹੇ ਹੋ, ਕਿਉਂਕਿ ਤੁਸੀਂ ਕੁਝ ਕਰ ਰਹੇ ਹੋ। ਜਿਹੜਾ ਬੰਦਾ ਕੁਝ ਕਰਦਾ ਹੀ ਨਹੀਂ, ਉਹਦੇ ਤੋਂ ਗਲਤੀ ਵੀ ਨਹੀਂ ਹੋਣੀ, ਉਹਦੇ ਤੋਂ ਕੁਝ ਗਲਤੀ ਵੀ, ਉਹ ਕੁਝ ਕਰ ਹੀ ਨਹੀਂ ਰਿਹਾ। ਇੱਕ ਬੰਦਾ ਵਿਹਲਾ ਬੈਠਾ ਜੀ ਕੁਰਸੀ ਤੇ, ਉਹਦੇ ਤੋਂ ਗਲਤੀ ਹੋਣ ਦੀ ਗੁੰਜਾਇਸ਼ ਹੀ ਨਹੀਂ, ਕਿਉਂਕਿ ਉਹ ਕੁਝ ਕਰ ਹੀ ਨਹੀਂ ਰਿਹਾ। ਇੱਕ ਬੰਦੇ ਨੇ ਝਾੜੂ ਵੀ ਲਾਣਾ ਹੈ, ਪੋਚਾ ਵੀ ਲਾਣਾ ਹੈ, ਉਹਦੇ ਕੋਲ ਗਲਤੀ ਹੋ ਸਕਦੀ ਹੈ, ਕਿਉਂਕਿ ਉਹਨੇ ਕੰਮ ਮਿੱਥੇ ਹੋਏ ਨੇ। ਤੁਸੀਂ ਮਿੱਥ ਲਓ ਜੀ, ਅਸੀਂ ਸਹਿਜ ਪਾਠ ਕਰਨਾ ਹੈ, ਸਾਡਾ ਕਰਮ ਹੈ, ਸਾਡਾ ਫਰਜ਼ ਹੈ, ਬਾਣੀ ਹੈ, ਸਾਡੇ ਲਈ ਬਾਣੀ ਸਭ ਕੁਝ, ਅਸੀਂ ਸਹਿਜ ਪਾਠ ਕਰਨਾ ਹੈ, ਮਿੱਥ ਲਓ। ਜੋ ਕੋਈ ਪਾਠ ਕਰਦਾ ਇਹਨੂੰ ਕੌਨਫੀਡੈਂਸ ਦਿਓ। ਸਾਡੇ ਸਮਾਜ ਦਾ ਥੋੜ੍ਹਾ ਰੂਪ ਬਣ ਚੁੱਕਿਆ ਹੈ ਵੀ ਜਿਹੜਾ ਬੰਦਾ ਜਿਸ ਚੀਜ਼ 'ਚ ਪਰਫੈਕਟ ਹੋ ਗਿਆ ਨਾ, ਉਹ ਦੂਜੇ ਨੂੰ ਦਬਾ ਕੇ ਰੋਹਬ ਮਾਰ ਕੇ ਰੱਖਦਾ। ਹੋਣਾ ਕੀ ਚਾਹੀਦਾ? ਮੈਂ ਤੇ ਹੈਰਾਨ ਹੋ ਜਾਂਦਾ ਪਿਆਰ ਵਾਲਿਓ, ਗੁਰੂ ਨਾਨਕ ਸਾਹਿਬ ਮਹਾਰਾਜ, ਉਹਨਾਂ ਦੇ ਕੋਲ ਭਾਈ ਲਹਿਣਾ ਜੀ ਆਏ। ਨਾ ਉਹ ਗੁਰੂ ਦੇ ਪਰਿਵਾਰ ਚੋਂ ਸਨ, ਨਾ ਉਹ ਗੁਰੂ ਦੇ ਧਰਮ ਚੋਂ ਸਨ, ਨਾ ਉਹ ਗੁਰੂ ਦੇ ਇਲਾਕੇ ਦੇ ਸਨ, ਨਾ ਉਹ ਗੁਰੂ ਦੀ ਰਿਸ਼ਤੇਦਾਰੀ ਚੋਂ ਸਨ। ਇੱਕ ਵੀ ਕੰਮ ਨਹੀਂ ਮਿਲਦਾ ਸੀ। ਕਿੱਡਾ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਕੌਨਫੀਡੈਂਸ ਦਿੱਤਾ ਹੋਵੇਗਾ, ਕਿੱਡਾ ਕੌਨਫੀਡੈਂਸ ਦਿੱਤਾ ਹੋਵੇਗਾ।
ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਕਿੱਡਾ ਕੌਨਫੀਡੈਂਸ। ਅੱਜ ਜੇ ਤੁਸੀਂ 21 ਨੰਬਰ ਪੌੜੀ ਪੜ੍ਹਦੇ ਹੋ ਗੁਰੂ ਨਾਨਕ ਸਾਹਿਬ ਜੀ ਦੀ, ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸਮਾਲੀ, ਆਸਾ ਕੀ ਵਾਰ। 21 ਨੰਬਰ ਪੌੜੀ, ਜਿੱਥੇ 21 ਨੰਬਰ ਪੌੜੀ ਗੁਰੂ ਨਾਨਕ ਸਾਹਿਬ ਜੀ ਦੀ ਹੈ, ਉਹਦੇ ਉੱਪਰ ਵਾਲੇ ਸ਼ਲੋਕ ਗੁਰੂ ਅੰਗਦ ਸਾਹਿਬ ਜੀ ਦੇ ਨੇ। ਜਿੱਥੇ ਗੁਰੂ ਨਾਨਕ ਜੀ ਬੈਠੇ ਨੇ, ਉੱਥੇ ਨਾਲ ਹੀ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਬੈਠੇ ਨੇ। ਐਵੇਂ ਕਿਉਂ ਨਹੀਂ ਹੋ ਸਕਦਾ ਵੀ ਜਿਹੜੀ ਬਾਣੀ ਮੈਂ ਪੜ੍ਹ ਰਿਹਾ, ਜਿਹੜੇ ਬੰਦੇ ਨੂੰ ਬਾਣੀ ਦਾ ਇੱਕ ਅੱਖਰ ਨਹੀਂ ਆਂਦਾ, ਉਹ ਵੀ ਮੇਰੇ ਨਾਲ ਆ ਕੇ ਬਾਣੀ ਪੜ੍ਹੇਗਾ? ਅਸੀਂ ਕਹਿੰਦੇ ਮੈਨੂੰ ਬਾਣੀ ਆਂਦੀ ਹੈ, ਦੂਜਾ ਕਿਵੇਂ ਪੜ੍ਹ ਲਏਗਾ? ਉਹਨੂੰ ਰੋਕ ਕੇ, ਟੋਕ ਕੇ ਗਲਤੀ ਕੱਢਣੀ ਚਾਹੀਦੀ ਹੈ। ਅਸੀਂ ਗਲਤੀ ਕੱਢ ਕੱਢ ਕੇ ਇੱਥੇ ਤੱਕ ਪਹੁੰਚਦੇ ਹਾਂ, ਪਰ ਉਹਦਾ ਤਰੀਕਾ ਹੁੰਦਾ ਹੈ, ਉਹਦਾ ਤਰੀਕਾ ਹੁੰਦਾ ਹੈ। ਕਿਸੇ ਦਾ ਕੌਨਫੀਡੈਂਸ ਲੋ ਨਾ ਕਰੋ ਪਿਆਰ ਵਾਲਿਓ, ਉਹ ਕੌਨਫੀਡੈਂਸ ਕਿਸੇ ਦਾ ਲੋ ਨਾ ਕਰੋ। ਅੱਜ ਸਾਡੇ ਲਈ ਬੜਾ ਜ਼ਰੂਰੀ ਵਿਸ਼ਾ ਹੈ, ਚਾਹੇ ਉਹ ਸਾਡੀ ਨੂੰਹ ਹੈ, ਚਾਹੇ ਉਹ ਸਾਡਾ ਨੌਜਵਾਨ ਬੱਚਾ ਹੈ, ਉਹਨੂੰ ਕੌਨਫੀਡੈਂਸ 'ਚ, ਹੌਸਲੇ 'ਚ ਰੱਖੋ। ਕੋਈ ਗੱਲ ਨਹੀਂ, ਅਸੀਂ ਆਪਣੇ ਤੇ ਝਾਤ ਮਾਰੀਏ, ਕੀ ਕੀ ਗਲਤੀਆਂ ਨਹੀਂ ਕੀਤੀਆਂ ਸੀ, ਆਖਰ ਗਲਤੀਆਂ ਕਰਕੇ ਇੱਥੇ ਪਹੁੰਚ।